ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਤੇ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਸਵਾਗਤ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਓ ਤੇ ਸਾਡੀ ਫੈਮਿਲੀ ਦਾ ਹਿੱਸਾ ਬਣ ਜਾਓ, ਕਿਉਂਕਿ ਤੁਸੀਂ ਸਾਡੇ ਚੈਨਲ ਤੇ ਬਹੁਤ ਕੁਝ Enjoy ਕਰੋਗੇ। ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼, ਇੱਕ ਤਰ੍ਹਾਂ ਦੀਆਂ ਵੀਡੀਓਜ਼ ਨਹੀਂ ਆਉਂਦੀਆਂ। ਕਦੇ ਕੁਕਿੰਗ, ਕਦੇ ਸੁਸਾਇਟੀ ਦੀਆਂ ਗੱਲਾਂ, ਕਦੇ ਰਿਸ਼ਤੇਦਾਰੀਆਂ ਦੀਆਂ ਗੱਲਾਂ, ਕਦੇ Beauty, ਕਦੇ ਫੈਸ਼ਨ, ਸੋ ਐਂਡ ਸੋ ਬਹੁਤ ਸਾਰੇ ਟੌਪਿਕ ਹੋਣਗੇ ਤੇ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਡੇ ਨਾਲ Enjoy ਕਰੋਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਕੱਲ ਦੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਯਕੀਨਨ ਤੁਸੀਂ ਬਣਾਇਆ ਵੀ ਹੋਣਾ ਤੇ ਉਹਦਾ ਰਿਜ਼ਲਟ ਵੀ ਮੇਰੇ ਨਾਲ ਸ਼ੇਅਰ ਕਰਿਓ। ਬਹੁਤ ਬਹੁਤ ਵਧੀਆ ਚੀਜ਼ ਹੈ। ਜਿਹੜਾ ਸਰੋਂ ਦਾ ਤੇਲ ਚਿਪ ਚਿਪ ਕਰਦਾ ਹੁੰਦਾ ਨਾ, ਉਹ ਜਦੋਂ ਆਪਾਂ ਜੈਲ ਵਿੱਚ ਮਿਕਸ ਕਰਕੇ ਲਾਉਂਦੇ ਹਾਂ ਤੇ ਉਹ ਚਿਪਚਿਪਾਪਣ ਵੀ ਨਹੀਂ ਆਉਂਦਾਗਾ। ਬਹੁਤ ਨਾਈਸ ਰਿਜ਼ਲਟ ਦਿੰਦਾ ਹੈ ਨਾ। ਹੱਥਾਂ ਪੈਰਾਂ ਤੇ ਤਾਂ ਬਹੁਤ ਹੀ ਵਧੀਆ, ਮਤਲਬ ਫੈਂਟਾਸਟਿਕ ਵਾਲਾ ਹੈ। ਠੀਕ ਹੈ ਜੀ। ਸੋ ਇੱਕ ਭੈਣ ਨੇ ਪੁੱਛਿਆ ਸੀਗਾ ਕਿ ਉਹਦੇ ਵਿੱਚ ਬੱਚਿਆਂ ਨੂੰ ਵੀ ਲਾ ਸਕਦੇ ਹਾਂ, ਤੇ ਆਪਾਂ ਦੋਨੋਂ ਚੀਜ਼ਾਂ ਨੈਚੁਰਲ ਨੇ। ਤੇਲ ਸਰੋਂ ਦਾ ਵੀ ਆਪਾਂ ਆਮ ਹੀ ਲਾਉਂਦੇ ਹਾਂ ਬੱਚਿਆਂ ਨੂੰ, ਤੇ ਐਲੋਵੇਰਾ ਜੈਲ ਵੀ ਕੋਈ ਇਹ ਨਹੀਂ ਹੈਗਾ ਕਿ ਕੋਈ ਕੈਮੀਕਲ ਹੈ ਜਾਂ ਕੁਛ ਹੈ, ਤੁਸੀਂ ਆਰਾਮ ਨਾਲ ਬੱਚਿਆਂ ਨੂੰ ਲਾ ਸਕਦੇ ਹੋ। ਠੀਕ ਹੈ ਜੀ। ਸੋ ਅੱਜ ਆਪਾਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਰਸਮ ਅਨੁਸਾਰ ਚੈਨਲ ਤੇ ਜੁੜੇ ਸਾਰੇ ਭੈਣ ਭਰਾਵਾਂ ਦਾ ਦੇ ਵਾਸਤੇ ਸਾਡੇ ਵੱਲੋਂ ਅਰਦਾਸ ਹੈ ਕਿ ਜੋ ਜੋ ਵੀ ਇੱਛਾਵਾਂ ਤੁਹਾਡੀਆਂ, ਸ਼ੁਭ ਇੱਛਾਵਾਂ ਪੂਰੀਆਂ ਹੋਣ ਸਾਰਿਆਂ ਦੀਆਂ। ਜਿਨ੍ਹਾਂ ਦੇ ਘਰਾਂ 'ਚ ਬੱਚੇ ਨਹੀਂ ਉਹਨਾਂ ਦੇ ਬੱਚੇ ਹੋਣ, ਜਿਨ੍ਹਾਂ ਦੇ ਬੱਚੇ ਨੇ ਉਹਨਾਂ ਦੇ ਬੱਚਿਆਂ ਨੂੰ ਪਰਮਾਤਮਾ ਸੁਮੱਤ ਬਖਸ਼ੇ ਤੇ ਪਰ ਮਾਂ ਪਿਓ ਦਾ ਪਿਆਰ ਸਭ ਦੇ ਸਿਰਾਂ ਤੇ ਬਣਿਆ ਰਹੇ। ਠੀਕ ਹੈ ਜੀ। ਘਰਾਂ 'ਚ ਤਬਾਕ ਰਹੇ, ਬਰਕਤਾਂ ਰਹਿਣ। ਸੋ ਇੱਕ ਭੈਣ ਨੇ, ਸੰਤੋਸ਼ ਭੈਣ ਜੀ ਨੇ ਸਪੈਸ਼ਲੀ ਸਾਨੂੰ ਲਿਖਿਆ ਕਿ ਮੇਰੀ ਬੇਟੀ ਦੇ ਬੱਚਾ ਨਹੀਂ ਹੈਗਾ, ਉਹਦੇ ਲਈ ਤੁਸੀਂ ਜ਼ਰੂਰ ਅਰਦਾਸ ਕਰਿਓ। ਤੇ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ, ਸੌਰੀ ਮੇਰੀ ਬੇਨਤੀ ਹੈ ਵੀ ਤੁਸੀਂ ਆਪਣੀਆਂ ਦੁਆਵਾਂ 'ਚ ਸੰਤੋਸ਼ ਭੈਣ ਜੀ ਦਾ ਨਾਂ ਲੈ ਕੇ ਉਹਨਾਂ ਦੀ ਬੇਟੀ ਦੀ ਅਰਦਾਸ ਜ਼ਰੂਰ ਕਰਨੀ ਹੈ ਕਿ ਪਰਮਾਤਮਾ ਉਹਨਾਂ ਦੀ ਬੇਟੀ ਨੂੰ ਬੱਚਾ ਦੇਵੇ, ਕਿਉਂਕਿ ਪਤਾ ਨਹੀਂ ਕਿਸ ਦੀ ਰਸਨਾ ਤੋਂ ਨਿਕਲੀ ਹੋਈ ਗੱਲ ਪਰਮਾਤਮਾ ਪੂਰੀ ਕਰ ਦੇ। ਸੋ ਸਾਡਾ ਕੁਛ ਨਹੀਂ ਜਾਣਾ, ਕਿਸੇ ਦਾ ਘਰ ਖੁਸ਼ੀਆਂ ਨਾਲ ਭਰ ਜਾਂਦਾ ਹੈ। ਠੀਕ ਹੈ ਜੀ। ਇੰਨਾ ਕੰਮ ਅਸੀਂ ਜ਼ਰੂਰ ਕਰਨਾ। ਲਓ ਜੀ, ਅੱਜ ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਹੁਣ ਗਰਮੀਆਂ ਦੇ ਵਿੱਚ ਐਕਸਟਰਾ ਕੇਅਰ ਜਿੰਨੀ ਮਰਜ਼ੀ ਆਪਾਂ ਦੇ ਸਕੀਏ ਉਨੀ ਜ਼ਰੂਰਤ ਪੈਣੀ ਹੈ। ਠੀਕ ਹੈ। ਤੇ ਉਹਦੇ ਵਿੱਚ ਆਪਣੇ ਘਰ ਦੇ ਵਿੱਚ aloe vera gel, aloe vera ਲੱਗਿਆ ਹੁੰਦਾ ਬਹੁਤ ਜਣਿਆਂ ਦੇ, ਮੇਰੇ ਵੀ ਲੱਗਿਆ ਹੋਇਆ। ਤੇ ਅੱਜ ਗੱਲ ਕਰਾਂਗੇ ਕਿ ਉਸ ਐਲੋਵੇਰਾ ਨੂੰ ਕਿਵੇਂ ਯੂਜ਼ ਕਰੀਏ ਕਿ ਸਾਨੂੰ ਮੈਕਸਿਮਮ ਬੈਨੀਫਿਟਸ ਮਿਲ ਸਕਣ। ਠੀਕ ਹੈ। ਪਹਿਲਾਂ ਵੀ ਮੈਂ ਤੁਹਾਨੂੰ ਵੈਸੇ ਇੱਕ ਦਿਨ ਦੱਸਿਆ ਸੀਗਾ ਐਲੋਵੇਰਾ ਦਾ ਵੀ ਕਿਵੇਂ ਆਪਾਂ ਇਹਨੂੰ ਯੂਜ਼ ਕਰਨਾ। ਤੇ ਮੈਂ ਐਲੋਵੇਰਾ ਨੀਅਰ ਅਬਾਊਟ ਦੋ ਘੰਟੇ ਹੋ ਗਏ, ਠੀਕ ਹੈ, ਉਦੋਂ ਤੋਂ ਪੱਤਾ ਤੋੜਿਆ ਸੀ ਤੇ ਉਸ ਤੋਂ ਬਾਅਦ ਮੈਂ ਉਹਨੂੰ ਨਾਲ ਦੀ ਨਾਲ ਹੀ ਨਾ ਇੱਦਾਂ ਧੋ ਕੇ ਤੇ ਇੱਦਾਂ ਪੀਸ ਕੱਟਦੇ ਸੀਗੇ। ਹੁਣ ਤੁਸੀਂ ਇਹਦੇ ਵਿੱਚ ਦੇਖੋਗੇ ਆਹ ਪੀਲਾ ਪੀਲਾ ਪਾਣੀ ਆ, ਦੇਖੋ ਦਿਸ ਰਿਹਾ ਹੋਣਾ ਤੁਹਾਨੂੰ। ਠੀਕ ਹੈ। ਇਹ ਸਾਰਿਆਂ ਦੇ ਥੱਲੇ ਹੀ ਆ ਲਓ, ਸਾਰਿਆਂ ਦੇ ਵਿੱਚੋਂ ਹੀ ਨਿਕਲਿਆ ਹੋਇਆ ਪੀਲਾ ਪੀਲਾ ਪਾਣੀ ਆ, ਦੇਖੋ ਇਦਾਂ, ਠੀਕ ਹੈ। ਇਹ ਨਿਕਲ ਜੂਗਾ। ਦੋ ਘੰਟੇ ਹੋ ਗਏ। ਮੈਂ ਇਹਦੇ ਪੀਸ ਤਾਂ ਕਰਤੇ ਸੀਗੇ ਤਾਂ ਕਿ ਜਦੋਂ ਆਪਾਂ ਇਹਨੂੰ ਪੂਰੇ ਵੱਡੇ ਪੱਤੇ ਨੂੰ ਰੱਖ ਦਾਂਗੇ ਨਾ, ਤੇ ਨਿਕਲ ਤਾਂ ਉਦੋਂ ਵੀ ਜਾਂਦਾ ਜ਼ਹਿਰ ਇਹ, ਪਰ ਫਿਰ ਵੀ ਮੈਨੂੰ ਇਹ ਹੁੰਦਾ ਵੀ ਕਾਫੀ ਵੱਡਾ ਪੱਤਾ ਹੈ, ਹੋ ਸਕਦਾ ਸਾਰਾ ਨਾ ਨਿਕਲੇ, ਤਾਂ ਟੂ ਬੀ ਵੈਰੀ ਸ਼ੋਰ ਅਸੀਂ ਇਹਨੂੰ ਛੋਟੇ ਪੀਸ ਕਰ ਲੈਣੇ ਹੈ, ਠੀਕ ਹੈ। ਤੇ ਇਹਨੂੰ ਰੱਖ ਦੇਣਾ। ਦੋ ਘੰਟੇ ਹੋ ਗਏ ਰੱਖੇ ਨੂੰ ਤੇ ਹੁਣ ਇਹਦੇ ਚੋਂ ਤਕਰੀਬਨ ਸਾਰਾ ਇਹ ਜਿਹੜਾ ਕੈਮੀਕਲ ਆ ਉਹ ਨਿਕਲ ਗਿਆ ਹੋਇਆ, ਜਿਹੜਾ ਜ਼ਹਿਰੀਲੇ ਜ਼ਹਿਰੀਲਾ ਜਿਹਾ ਹੁੰਦਾ ਇਹਦੇ 'ਚ। ਤੇ ਹੁਣ ਆਪਾਂ ਇਹਨੂੰ ਕਿਵੇਂ ਯੂਜ਼ ਕਰਨਾ ਹੈ ਤੇ ਕਿਵੇਂ ਸਟੋਰ ਕਰਨਾ ਹੈ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਹੁਣ ਵਾਸ਼ ਕਰ ਦਾਂਗੇ। ਜੇ ਆਪਾਂ ਹੁਣ ਜਦੋਂ ਯੂਜ਼ ਕਰਨਾ ਹੈ, ਸਾਰਿਆਂ ਨੂੰ ਮੈਂ ਵਾਸ਼ ਕਰਕੇ ਰੱਖੂੰਗੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਹੁਣ ਤਾਂ ਮੈਂ ਇੱਕ ਇੱਕ ਵਾਰੀ ਇੱਕ ਵਾਸ਼ ਕਰ ਲਿਆਉਣੀ ਹੈ, ਕਿਉਂਕਿ ਆਪਾਂ ਨਾਲ ਦੀ ਨਾਲ ਤੁਹਾਨੂੰ ਵੀਡੀਓ ਦੇ ਵਿੱਚ। ਤੇ ਲਓ ਜੀ, ਆਪਾਂ ਨਾ ਇਹਨੂੰ ਧੋ ਲਿਆ ਹੋਇਆ ਪੱਤੇ ਨੂੰ, ਇੱਕ ਪੱਤਾ ਮੈਂ ਧੋ ਲਿਆ ਹੀ, ਇੱਕ ਪੀਸ, ਠੀਕ ਹੈ। ਤੇ ਇਹਨੂੰ ਆਹ ਸਾਈਡ ਤੇ ਕੰਡੇ ਜਿਹੇ ਹੁੰਦੇ ਆ, ਹੁਣ ਆਪਾਂ ਇਹਨੂੰ ਛਿੱਲ ਕੇ ਕਿਵੇਂ ਰੱਖਣਾ ਹੈ, ਵਰਤਣਾ ਕਿਵੇਂ ਹੈ, ਉਹ ਥੋੜਾ ਜਿਹਾ ਮੈਂ ਤੁਹਾਨੂੰ ਦੱਸ ਦਿੰਨੀ ਹਾਂ ਹੁਣ। ਵੈਸੇ ਤਾਂ ਤੁਸੀਂ ਜਾਣਦੇ ਹੋ, ਚਲੋ ਸਟਿਲ ਇਦਾਂ ਤੁਸੀਂ ਇਹਨੂੰ ਸਾਈਡਾਂ ਤੋਂ ਐਵੇਂ ਲਾਹ ਦੇਣਾ ਪੀਸ, ਠੀਕ ਹੈ। ਦੋਨੇ ਪਾਸੇ ਆ ਕੰਡਿਆਂ ਵਾਲਾ ਪੀਸ ਲਾਹ ਦੇਣਾ ਹੈ। ਤੇ ਫਿਰ ਜਿਹੜੀ ਸਾਈਡ ਉੱਚੀ ਹੈ ਉਹ ਨਹੀਂ, ਜਿਹੜੀ ਸਾਈਡ ਫਲੈਟ ਹੈ, ਇੱਕ ਸਾਈਡ ਇਹਦੀ ਉੱਚੀ ਹੁੰਦੀ ਹੈ ਤੇ ਇੱਕ ਸਾਈਡ ਫਲੈਟ ਹੁੰਦੀ ਹੈ, ਉਸ ਸਾਈਡ ਤੋਂ ਆਪਾਂ ਐਵੇਂ ਚਾਕੂ ਦੇ ਨਾਲ ਆਰਾਮ ਨਾਲ ਇਹਨੂੰ ਲਾਹ ਦੇਣਾ ਹੈ, ਨੀਚੇ ਵਾਲੀ ਲੇਅਰ ਜਿਹੜੀ ਸਾਈਡ ਫਲੈਟ ਹੈ, ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ ਜੈਲ ਨਾਲ ਕਿਵੇਂ ਭਰਿਆ ਪਿਆ ਹੈ, ਲਓ ਜੈਲ ਹੀ ਜੈਲ ਹੋਈ ਪਈ ਹੈ ਇਹਦੇ ਤੇ। ਤੇ ਤੁਸੀਂ ਇਹਨੂੰ ਇਦਾਂ ਸਿੱਧਾ ਵੀ ਯੂਜ਼ ਕਰ ਸਕਦੇ ਹੋ ਫੇਸ ਤੇ ਵੀ। ਹੁਣ ਤੁਸੀਂ ਇਹਨੂੰ ਸਿੱਧਾ ਯੂਜ਼ ਕਰ ਸਕਦੇ ਹੋ ਕਿਉਂਕਿ ਇਹਦੇ ਅੰਦਰੋਂ ਆਪਾਂ ਸਾਰੀ ਜ਼ਹਿਰ ਕੱਢਤੀ ਹੋਈ ਹੈ। ਲਓ ਇਦਾਂ, ਠੀਕ ਹੈ। ਕੱਲਾ ਵੀ ਯੂਜ਼ ਕਰੋ ਤੁਸੀਂ, ਚਾਹੇ ਤੁਸੀਂ ਵਾਲਾਂ ਤੇ ਯੂਜ਼ ਕਰੋ, ਕੋਈ ਦਿੱਕਤ ਨਹੀਂ ਇਹਨੂੰ, ਠੀਕ ਹੈ, ਆਰਾਮ ਨਾਲ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਤੁਸੀਂ ਯੂਜ਼ ਕਰਦੇ ਰਹੋਗੇ ਨਾ ਐਵੇਂ, ਮਤਲਬ ਤੁਸੀਂ ਬਾਹਰੋਂ ਆਏ, ਫੇਸ ਵਾਸ਼ ਕੀਤਾ, ਇੱਕ ਪੀਸ ਲਿਆ, ਉਹਨੂੰ ਤੁਸੀਂ ਮਸਾਜ ਕਰ ਲਈ, ਠੀਕ ਹੈ। ਜਿਹਨੂੰ ਸੂਟ ਕਰਦਾ ਜੀ, ਕਿਸੇ ਨੂੰ ਸੂਟ ਨਹੀਂ ਕਰਦਾ ਉਹ ਤਾਂ ਗੱਲ ਵੱਖਰੀ ਹੈ, ਤੁਸੀਂ ਆਪਣਾ ਟੈਸਟ ਕਰ ਲੈਣਾ। ਤੇ ਉਹੀ ਤੁਸੀਂ ਲਓ ਇਦਾਂ ਤੁਸੀਂ ਦੋ ਚਾਰ ਮਿੰਟ ਇੱਥਾਂ ਆਈਜ਼ ਦੇ ਕੋਲ ਨੂੰ ਵੀ, ਕਿਉਂਕਿ ਇਹਦੇ 'ਚ ਵਾਟਰ ਕੰਟੈਂਟ ਬਹੁਤ ਹੁੰਦਾ ਹੈ ਤੇ ਬਹੁਤ ਤਕੜਾ ਮੋਇਸਚਰਾਈਜ਼ਰ ਹੁੰਦਾ ਹੈ, ਇਹ ਇੱਕ ਤਰ੍ਹਾਂ ਦਾ ਨੈਚੁਰਲ ਮੋਇਸਚਰਾਈਜ਼ਰ ਹੈ ਇਹ। ਤੇ ਹੁਣ ਇਹ ਤਾਂ ਹੋ ਗਿਆ ਕਿ ਸਿੰਪਲ ਆਪਾਂ ਕਰ ਲਿਆ ਹੈਗਾ ਇਦਾਂ ਹੀ। ਤੇ ਜੇ ਤੁਸੀਂ ਇਹਦੇ 'ਚ ਜਿਵੇਂ ਕੋਈ ਤੁਹਾਡੇ ਪਿੰਪਲਸ ਨੇ ਜਾਂ ਤੁਹਾਡੀ ਕੋਈ ਕਾਲੇ ਘੇਰੇ ਨੇ ਅੱਖਾਂ ਤੇ, ਜਾਂ ਕੋਈ ਸਪੈਸੀਫਿਕ ਤੁਸੀਂ ਆਪਣੀ ਇਸ਼ੂ ਸੋਲਵ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਕੀ ਕਰਨਾ ਹੈ, ਤੁਸੀਂ ਇਹਦੇ ਉੱਪਰ ਹੀ, ਤੁਸੀਂ ਮੇਰੇ ਖਿਆਲ 'ਚ ਸਾਰਿਆਂ ਨੇ ਹਲਦੀ ਤਾਂ ਲੈ ਲਈ ਹੋਣੀ ਹੈ, ਨਹੀਂ ਲਈ ਤਾਂ ਲੈ ਲਿਓ, ਠੀਕ ਹੈ, ਉਹ ਇੱਕ ਇਨਵੈਸਟਮੈਂਟ ਹੈ, ਠੀਕ ਹੈ। ਤੇ ਲਓ ਜੀ, ਮੈਂ ਇਹਦੇ ਚੋਂ ਹਲਦੀ ਦੀ ਚੁੰਡੀ ਲੈ ਲਈ, ਠੀਕ ਹੈ, ਇਦਾਂ ਹਲਦੀ ਪਾ ਲਈ ਇਹਦੇ ਉੱਤੇ, ਉੱਤੇ ਪਾ ਲਓ, ਕੋਈ ਲੰਬਾ ਚੌੜਾ ਕੰਮ ਕਰਨ ਦੀ ਲੋੜ ਨਹੀਂ, ਠੀਕ ਹੈ। ਤੇ ਫੇਰ ਮੈਂ ਇਹਦੇ ਉੱਤੇ ਪਾਉਂਗੀ ਸ਼ਹਿਦ। ਲਓ ਜੀ, ਇਹਦੇ ਉੱਪਰ ਹੀ ਆਪਾਂ ਸ਼ਹਿਦ ਪਾ ਲਾਂਗੇ ਥੋੜਾ ਜਿਹਾ। ਲਓ, ਪਾ ਲਿਆ। ਤੇ ਹੁਣ ਤੁਸੀਂ ਦੇਖੋ, ਇਹ ਬਣ ਗਿਆ ਜੀ ਸਾਡਾ ਪੂਰਾ ਬੰਬ। ਲਓ, ਹੁਣ ਇਹਦੇ ਚ ਸਾਨੂੰ ਇਕੱਠੀਆਂ ਤਿੰਨ ਚੀਜ਼ਾਂ ਮਿਲ ਗਈਆਂ, ਸ਼ਹਿਦ ਤੇ ਹਲਦੀ ਦਾ ਤਾਂ ਆਪਾਂ ਇੱਕ ਪਹਿਲਾਂ ਵੀ ਤੁਹਾਨੂੰ ਟ੍ਰੀਟਮੈਂਟ ਦੱਸਿਆ ਸੀ ਮੈਂ, ਉਹਦੇ ਬਹੁਤ ਵਧੀਆ ਰਿਜ਼ਲਟ ਨੇ। ਜੇ ਤੁਸੀਂ ਨਹੀਂ ਦੇਖੀ ਉਹ ਵੀਡੀਓ ਤੇ ਪਿੱਛੇ ਜਾ ਕੇ ਦੇਖ ਲੈਣੀ ਹੈ, ਤੇ ਉਹ ਵੀ ਬਣਾ ਕੇ ਰੱਖੋ ਤਾਂ ਬਹੁਤ ਬਹੁਤ ਵਧੀਆ ਰਿਜ਼ਲਟ ਨੇ ਉਹਦੇ। ਤੇ ਲਓ ਜੀ, ਹੁਣ ਆਪਾਂ ਇਹਨੂੰ ਲਓ ਇਦਾਂ ਤੁਸੀਂ ਯੂਜ਼ ਕਰਨੇ, ਠੀਕ ਹੈ। ਤੁਸੀਂ ਸਕਰਬਿੰਗ ਕਰਨੀ ਚਾਹੁੰਦੇ ਹੋ, ਫਿਰ ਤੁਸੀਂ ਇਹਦੇ ਵਿੱਚ ਚਾਵਲਾਂ ਦਾ ਆਟਾ ਪਾ ਲਓ, ਕਦੇ ਕਦੇ ਤੁਸੀਂ ਇਹਦੇ ਉੱਤੇ ਥੋੜਾ ਜਿਹਾ ਤੇਲ ਪਾ ਲਓ, ਕੋਈ ਵੀ ਜਿਹੜਾ ਤੁਹਾਨੂੰ ਸੂਟ ਕਰਦਾ ਹੈ, ਠੀਕ ਹੈ ਨਾ। ਅਲੱਗ-ਅਲੱਗ ਤਰ੍ਹਾਂ ਦੇ ਨਾਲ ਤੁਸੀਂ ਇਹਨੂੰ ਯੂਜ਼ ਕਰਨਾ ਹੈ, ਠੀਕ ਹੈ, ਜਿਸ ਤਰ੍ਹਾਂ ਦੀ ਤੁਹਾਡੀ ਸਕਿਨ ਦੇ ਉੱਤੇ ਕੋਈ ਇਸ਼ੂ ਹੈ ਉਸ ਤਰ੍ਹਾਂ ਨਾਲ, ਠੀਕ ਹੈ। ਤੇ ਬਹੁਤ ਸਾਰਾ ਇਹਦੇ ਚੋਂ ਤੁਸੀਂ ਦੇਖੋ, ਹਾਲੇ ਤੱਕ ਇਹ ਡਰਾਈ ਨਹੀਂ ਹੋਇਆ, ਬਹੁਤ ਸਾਰਾ ਇਹਦੇ ਵਿੱਚੋਂ ਜੈਲ ਨਿਕਲ ਰਹੀ ਹੈ। ਆ ਤਾਂ ਜਿਹੜਾ ਹੁਣ ਆਪਾਂ ਬਣਾਇਆ ਨਾ ਹਲਦੀ ਤੇ ਸ਼ਹਿਦ ਤੇ ਇਹ ਇਹ ਤਾਂ ਬਹੁਤ ਹੀ ਵਧੀਆ ਰਿਜ਼ਲਟ ਦਿੰਦਾ, ਬਹੁਤ ਹੀ ਵਧੀਆ। ਹੁਣ ਤਾਂ ਇਹ ਦੋ ਦੀ ਬਜਾਏ ਤਿੰਨ ਚੀਜ਼ਾਂ ਹੋ ਗਈਆਂ, ਨਾਲ ਜੈਲ ਵੀ ਹੋ ਗਈ, ਉਹ ਵੀ ਫਰੈਸ਼ ਐਲੋਵੇਰਾ ਜੈਲ, ਠੀਕ ਹੈ। ਇਹ ਤੁਸੀਂ ਲਓ ਆਈਜ਼ ਦੇ ਕੋਲ ਨੂੰ ਲਾ ਸਕਦੇ ਹੋ, ਠੀਕ ਹੈ। ਤੇ ਗਰਦਨ ਤੇ ਲਾ ਲਓ, ਫਿਰ ਤੁਸੀਂ ਹੱਥਾਂ ਤੇ ਲਾ ਲਓ, ਠੀਕ ਹੈ। ਲਓ, ਬਹੁਤ ਬਹੁਤ ਵਧੀਆ ਇਹਦਾ ਤੁਹਾਨੂੰ ਜਿਹੜਾ ਬਚ ਜੂਗਾ ਹਨਾ, ਮੰਨ ਲਓ ਕਿ ਆਪਾਂ ਐਵੇਂ ਲਗਾ ਲਿਆ, ਫਿਰ ਤੁਸੀਂ ਹੋ ਗਿਆ ਵੀ ਬਹੁਤ ਲਾ ਲਿਆ ਹੁਣ ਤਾਂ ਮੈਂ, ਤੇ ਜੈਲ ਇਹਦੇ ਚ ਹਜੇ ਵੀ ਹੈਗੀ ਹੈ, ਪੈਰਾਂ ਨੂੰ ਵੀ ਲਾਓ, ਠੀਕ ਹੈ। ਪੈਰ ਇਗਨੋਰਡ ਰਹਿੰਦੇ ਨੇ ਜਿਹੜੇ ਸਾਰਾ ਦਿਨ ਸਾਡਾ ਮਤਲਬ ਭਾਰ ਢੋਂਦੇ ਵਿਚਾਰੇ, ਸਾਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੇ ਆ ਇੰਨਾ ਸਾਡੇ ਲਈ ਉਹ, ਤੇ ਮਿੱਟੀ ਘੱਟੇ 'ਤੇ ਰਹਿਣਾ ਪੈਂਦਾ ਉਹਨਾਂ ਨੂੰ ਵਿਚਾਰਿਆਂ ਨੂੰ ਹਨਾ, ਤੇ ਉਹਦੇ ਵਾਸਤੇ ਤਾਂ ਹੋਰ ਵੀ ਜ਼ਿਆਦਾ ਕੇਅਰ ਕਰਨੀ। ਸੋ ਇਦਾਂ ਤੁਸੀਂ ਕੁਛ ਨਹੀਂ, ਇਹਦੇ ਚ ਖੇਚਲਾ ਵੀ ਕੋਈ ਨਹੀਂ, ਗੱਲਾਂ ਕਰਦੇ ਕਰਦੇ ਤੁਸੀਂ ਉਹ ਆਪਣਾ ਤੁਸੀਂ ਬਣਾ ਕੇ ਰੱਖਿਆ ਹੋਇਆ ਨਾਰੀਅਲ ਦਾ, ਸੌਰੀ ਸ਼ਹਿਦ ਤੇ ਹਲਦੀ ਦਾ ਇੱਕ ਸੀਰਮ ਟਾਈਪ, ਤੇ ਉਹ ਹੀ ਲਾ ਲਓ ਇਹਦੇ ਚੋਂ ਇਹਦੇ ਉੱਤੇ। ਤੇ ਲਓ ਜੀ, ਹੁਣ ਜਿਵੇਂ ਇਹ ਡਰਾਈ ਹੋ ਗਿਆ ਹਨਾ, ਬਸ ਫਿਰ ਇਹਨੂੰ ਥੋੜਾ ਜਿਹਾ ਕੱਟ ਲਾ ਲਓ, ਇਦਾਂ ਕੱਟ ਮਾਰ ਦਿਓ ਵਿੱਚ ਚਾਕੂ ਨਾਲ, ਫਿਰ ਨਿਕਲ ਆਊਗੀ ਜੈਲ। ਇਹਦੇ ਨਾ ਜੈਲ ਦੇ ਪੈਕ ਪਾਕਟਸ ਜਿਹੀਆਂ ਹੁੰਦੀਆਂ ਵਿੱਚ, ਆ ਲਓ ਫਿਰ ਭਰ ਗਿਆ ਜੈਲ ਨਾਲ, ਠੀਕ ਹੈ। ਤੇ ਫਿਰ ਲਗਾਓ ਤੁਸੀਂ, ਮਤਲਬ ਇਹਨੂੰ ਪੂਰਾ ਆਪਾਂ ਖਤਮ ਕਰ ਦੇਣਾ, ਠੀਕ ਹੈ। ਜੇ ਤੁਹਾਨੂੰ ਲੱਗੇ ਕਿ ਪੀਸ ਵੱਡਾ ਹੈ ਤੇ ਤੁਸੀਂ ਆਪਦੇ ਹਿਸਾਬ ਨਾਲ ਛੋਟੇ ਕਰ ਲਓ, ਠੀਕ ਹੈ। ਤੇ ਲਓ ਜੀ, ਇਦਾਂ ਤੁਸੀਂ ਕਰਦੇ ਰਹਿਣਾ ਤੇ ਫਿਰ ਉਹਨੂੰ ਡਰਾਈ ਹੋਣ ਦੇਣਾ ਹੈ, ਠੀਕ ਹੈ। ਤੇ ਆਪਾਂ ਹੁਣ ਇਹ ਤਾਂ ਹੋ ਗਿਆ, ਮੈਂ ਤੁਹਾਨੂੰ ਕਰਕੇ ਦਿਖਾਉਣਾ ਸੀਗਾ, ਪ੍ਰੋਪਰ ਹੋ ਗਿਆ ਸਾਡਾ, ਠੀਕ ਹੈ। ਇਹਨੂੰ ਲੱਗਿਆ ਰਹਿਣ ਦੇਵਾਂਗੇ ਆਪਾਂ, ਉਨੀ ਦੇਰ ਚ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਜਿਹੜੇ ਹੁਣ ਪੀਸ ਆਪਾਂ ਲਏ ਹੈ, ਕੱਟੇ ਹੈ ਇੰਨੇ ਸਾਰੇ, ਇਹਨਾਂ ਨੂੰ ਆਪਾਂ ਸਟੋਰ ਕਿੱਦਾਂ ਕਰਨਾ ਹੈ, ਠੀਕ ਹੈ। ਉਹਦੇ ਵਾਸਤੇ ਇੱਕ ਆਪਾਂ ਡੱਬਾ ਲੈ ਲੈਣਾ ਹੈ। ਹਲਦੀ ਤੁਸੀਂ ਜ਼ਰੂਰ ਲੈ ਲਓ, ਮੈਂ ਫਿਰ ਦੱਸ ਦਿੰਨੀ ਹੈ, ਜਿਹੜੀ ਇਹ ਹਲਦੀ ਹੈ ਇਹਦੀ ਤਾਂ ਕੋਈ ਰੀਸ ਹੀ ਨਹੀਂ। ਘਰ ਦੀ ਹਲਦੀ ਚਾਹੇ ਤੁਸੀਂ ਪਾ ਲਓ, ਬਟ ਤੁਸੀਂ ਮੱਥਾ ਵੀ ਮਾਰੋਗੇ, ਸਾਰਾ ਕੁਝ ਕਰੋਗੇ, ਪਰ ਉਹਦੇ ਓਨੇ ਰਿਜ਼ਲਟ ਨਹੀਂ ਆਉਣਗੇ ਜਿੰਨੇ ਇਹਦੇ ਨਾਲ ਆਉਣਗੇ, ਠੀਕ ਹੈ। ਤੇ ਇਹ ਅੰਬਾ ਹਲਦੀ ਨਹੀਂ ਹੈਗੀ, ਮੈਨੂੰ ਇਹ ਕੁਐਸਚਨ ਵੀ ਪੁੱਛਦੇ ਹੋ ਤੁਸੀਂ। ਲਓ ਜੀ, ਮੈਂ ਐਨਕ ਲਾ ਹੀ ਲੈਣੀ ਹੈ, ਥੋੜਾ ਜਿਹਾ ਕੰਫਰਟੇਬਲ ਹੋ ਜਾਂਦੀ ਹਾਂ ਮੈਂ। ਤੇ ਲਓ ਜੀ, ਇਹ ਜਿਹੜੇ ਪੀਸ ਬਚੇ ਨੇ ਆਪਾਂ ਜਿਹੜੇ ਇਕੱਠੇ ਕੱਟੇ ਸੀਗੇ, ਇਹਨਾਂ ਨੂੰ ਆਪਾਂ ਸਟੋਰ ਕਿਵੇਂ ਕਰਨਾ ਹੈ ਫ੍ਰਿਜ 'ਚ, ਠੀਕ ਹੈ। ਇਹ ਤੁਸੀਂ ਇਦਾਂ ਹੀ ਬਿਨਾਂ ਛਿੱਲੇ ਇਦਾਂ ਹੀ ਲੈਣੇ ਆ ਤੇ ਇਹਨੂੰ ਤੁਸੀਂ ਇਸ ਤਰ੍ਹਾਂ ਲਪੇਟ ਦੇਣਾ ਹੈ, ਠੀਕ ਹੈ, ਧੋ ਕੇ। ਇਹ ਮੈਂ ਹਜੇ ਬਿਨਾਂ ਧੋਤੇ ਹੀ ਦੱਸ ਰਹੀ ਹਾਂ ਤੁਹਾਨੂੰ, ਉਹੀ ਮੈਂ ਇਕੱਲਾ ਧੋ ਕੇ ਲਿਆਈ ਸੀ। ਇਹਨੂੰ ਮੈਂ ਤੁਹਾਨੂੰ ਇੱਕ ਦੱਸ ਦਿੰਦੀ ਹਾਂ ਬਣਾ ਕੇ, ਠੀਕ ਹੈ। ਲਓ ਇਸ ਤਰ੍ਹਾਂ, ਤੇ ਡੱਬੇ ਦੇ ਵਿੱਚ ਤੁਸੀਂ ਇਹਨਾਂ ਨੂੰ ਰੱਖ ਦੇਣਾ ਹੈ ਇਦਾਂ। ਤੁਸੀਂ ਆ ਲਓ, ਇਸ ਤਰ੍ਹਾਂ ਦੇ ਡੱਬੇ ਦੇ ਵਿੱਚ ਭਰ ਦੇਣੇ ਆ ਸਾਰੇ ਤੇ ਉੱਪਰੋਂ ਇਹਨੂੰ ਕਰ ਦੇਣਾ ਬੰਦ ਤੇ ਡੱਬਾ ਰੱਖ ਦੇਣਾ ਆਪਾਂ ਫ੍ਰਿਜ 'ਚ, ਠੀਕ ਹੈ। ਜਦੋਂ ਤੁਹਾਨੂੰ ਜ਼ਰੂਰਤ ਹੈ ਤੁਸੀਂ ਇੱਕ ਪੀਸ ਕੱਢਣਾ ਹੈ। ਇਹਨਾਂ ਨੂੰ ਪਹਿਲਾਂ ਧੋ ਕੇ ਸੁਕਾ ਲੈਣਾ। ਮੈਂ ਹਜੇ ਇਦਾਂ ਇਦਾਂ ਹੀ ਇਹਨਾਂ ਨੂੰ ਹਜੇ ਰੱਖਿਆ ਹੋਇਆ, ਇਹਨਾਂ ਦੀ ਉਹ ਜ਼ਹਿਰ ਜਿਹੀ ਹਜੇ ਲੱਗੀ ਹੋਈ ਹੈ ਇਹਨਾਂ ਦੇ ਆਸੇ-ਪਾਸੇ, ਆ ਦੇਖੋ ਹੇਠਲੇ ਪਾਸੇ ਪਈ ਹੈ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਜਦੋਂ ਸੁੱਕ ਜਾਣਗੇ, ਪਏ ਰਹਿਣਗੇ ਦੋ ਮਿੰਟ ਤੇ ਜਾਲੀ 'ਚ ਤੇ ਸੁੱਕ ਜਾਂਦੇ ਆ ਇਹ, ਤੇ ਫਿਰ ਬਸ ਤੁਸੀਂ ਇਹਨਾਂ ਨੂੰ, ਚਾਹੇ ਜ਼ਰੂਰੀ ਨਹੀਂ ਕਿ ਪੇਪਰ ਨੈਪਕਿਨ ਹੀ ਹੋਵੇ, ਤੁਸੀਂ ਇਹਨੂੰ ਅਖਬਾਰ ਦੇ ਪੀਸਸ ਵਿੱਚ ਵੀ ਰੱਖ ਸਕਦੇ ਆ, ਠੀਕ ਹੈ। ਤੇ ਫਿਰ ਨਾ ਇਹ ਬਹੁਤ ਦਿਨਾਂ ਤੱਕ ਜਦੋਂ ਤੁਸੀਂ ਇਹਨੂੰ ਪੇਪਰ 'ਚ ਲਪੇਟ ਦਿੰਦੇ ਹੋ ਤੇ ਬਹੁਤ ਦਿਨਾਂ ਤੱਕ ਇਹ ਫਰੈਸ਼ ਰਹਿੰਦੇ ਨੇ, ਖਰਾਬ ਨਹੀਂ ਹੁੰਦੇ। ਕਈ ਉਹ ਇਹ ਉਦੋਂ ਵੀ ਸਾਨੂੰ ਕਾਮਯਾਬ ਹੁੰਦਾ ਇਹ ਵਾਲਾ ਫਾਰਮੂਲਾ ਜਦੋਂ ਅਸੀਂ ਸਾਡੇ ਘਰ ਨਾ ਹੋਵੇ, ਅਸੀਂ ਕਈ ਵਾਰੀ ਤੋਂ ਲੈ ਆਉਂਦੇ ਹਾਂ, ਹਨਾ, ਆਪਣੀ ਕਿਸੇ ਫਰੈਂਡ ਤੋਂ ਮੰਗਾ ਲਿਆ, ਹੋਰ ਕਰ ਲਿਆ, ਤਾਂ ਇੰਨੇ ਵੱਡੇ ਪੀਸ ਦੀ ਫਿਰ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਜਿੱਡਾ ਮੈਂ ਤੁਹਾਨੂੰ ਕਰਕੇ ਦਿਖਾਇਆ ਸੀ। ਇਸ 'ਚ ਬਹੁਤ ਜੈਲ ਹੁੰਦੀ ਕਿਉਂਕਿ ਮੋਟਾ ਬਹੁਤ ਸੀ ਪੱਤਾ। ਇਹਦੇ ਤੁਸੀਂ ਇਸ ਤੋਂ ਵੀ ਅੱਧੇ ਨਾਲ ਤੁਹਾਡਾ ਬਹੁਤ ਗੁੱਡ ਸਰ ਜੂਗਾ। ਤੇ ਤੁਸੀਂ ਆਪਣੇ ਪੀਸਿਸ ਬਣਾ ਕੇ ਰੱਖ ਲਓ, ਜੇ ਤੁਹਾਡੇ ਆਪਣੇ ਕੋਲ ਨਹੀਂ ਹੈਗਾ ਆਪਣੇ ਫਰੈਂਡ ਤੋਂ ਕਿਸੇ ਤੋਂ ਮੰਗਾ ਲਓ ਤੇ ਉਹਦੇ ਇਸ ਤਰ੍ਹਾਂ ਪੀਸ ਬਣਾ ਕੇ ਤੁਸੀਂ ਡੱਬਾ ਭਰ ਲਓ ਤੇ ਤੁਹਾਡੇ ਬਹੁਤ ਦਿਨ ਚੱਲ ਜਾਂਦੇ ਆ ਇਹ। ਤੇ ਇਹੀ ਤੁਸੀਂ ਫਰੈਸ਼ ਐਲੋਵੇਰਾ ਜੈਲ ਤੁਸੀਂ ਆਪਣੇ ਵਾਲਾਂ ਤੇ ਵੀ ਲਾ ਸਕਦੇ ਹੋ, ਠੀਕ ਹੈ। ਬਾਕੀ ਜਿਵੇਂ ਮੈਂ ਤੁਹਾਨੂੰ ਕੱਲ ਤੇਲ ਜਿਹੜਾ ਦੱਸਿਆ ਸੀ ਉਹ ਹੈਗਾ ਤਾਂ ਫਿਰ ਤਾਂ ਰੀਸ ਹੀ ਕੀ ਹੈ, ਠੀਕ, ਉਹਦੇ ਤਾਂ ਹੈ ਹੀ, ਉਹ ਤਾਂ ਬੰਬ ਹੈ। ਤੇ ਆਹ ਜਿਹੜਾ ਤੁਸੀਂ ਇਸ ਤਰ੍ਹਾਂ ਤੁਸੀਂ ਆਪਣਾ ਬਹੁਤ ਈਜ਼ੀਲੀ ਆਪਣੇ ਹੱਥਾਂ ਤੇ ਫੇਸ ਦੇ ਉੱਤੇ ਐਲੋਵੇਰਾ ਫਰੈਸ਼ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਜ਼ਰੂਰ ਤੁਸੀਂ Enjoy ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਸਪੋਰਟ ਕਰੋਗੇ, ਨਵੀਆਂ ਨਵੀਆਂ ਵੀਡੀਓਜ਼ ਲਿਆਉਣ ਦੀ ਮੈਨੂੰ ਹਿੰਮਤ ਮਿਲਦੀ ਹੈ, ਠੀਕ ਹੈ ਜੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਜਿਹੀ ਰੈਮੇਡੀ ਜਾਂ ਰੈਸਪੀ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Enjoy ਕਰਦੇ ਰਹੋ, ਇੱਕੋ ਹੀ ਲਾਈਫ ਹੈ, ਦੁਬਾਰਾ ਸਾਨੂੰ ਮੌਕਾ ਨਹੀਂ ਮਿਲਣਾ, ਗਿਲੇ ਸ਼ਿਕਵੇ ਛੱਡ ਦਿਓ।